ਉੱਪਰ ਜੋ ਇੱਕ ਓੰਕਾਰ ਤੋਂ ਗੁਰਪ੍ਰਸਾਦ ਤੱਕ ਲਿਖਿਆ ਹੋਇਆ, ਇਹਦਾ ਜਪ ਨਾਲ ਕੋਈ ਮਤਲਬ ਨਹੀਂ ਹੈ। ਇਹ ਤੇ ਮੰਗਲਾਚਰਨ ਹੈ। ਗੁਰੂ ਗ੍ਰੰਥ ਸਾਹਿਬ ਦਾ ਮੰਗਲਾਚਰਨ ਹੈ, ਜਪ ਦਾ ਮੰਗਲਾਚਰਨ ਹੈ। ਇਹ ਜੋ ਜਪ ਬਾਣੀ ਦਾ ਨਾਮ ਹੈ, ਸਤਿਕਾਰ ਨਾਲ ਅਸੀਂ ਕਹਿ ਦਿੰਦੇ ਹਾਂ ਜਪਜੀ ਸਾਹਿਬ। ਹੁਣ ਤੇ ਗੌੜੀ ਸੁਖਮਨੀ ਮੱਲਾ ਪੰਜਵਾਂ ਲਿਖਿਆ, ਪਰ ਅਸੀਂ ਸਤਿਕਾਰ ਨਾਲ ਕਹਿ ਦਿੰਦੇ ਹਾਂ ਸੁਖਮਨੀ ਸਾਹਿਬ। ਬਾਣੀ ਦਾ ਨਾਮ ਜਪ ਹੈ ਤੇ ਜਪ ਆਰੰਭ ਹੁੰਦਾ ਹੈ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਹ ਸ਼ਲੋਕ ਹੈ। ਇਹਨੂੰ ਸ਼ਲੋਕ ਦੇ ਰੂਪ ਦੇ ਸੁਖਮਨੀ ਸਾਹਿਬ ਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਰਜ ਵੀ ਕੀਤਾ ਹੈ। ਸ਼ਲੋਕ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਤੁਹਾਡੇ ਵਿੱਚੋਂ ਜਿਹੜੇ ਸੁਖਮਨੀ ਸਾਹਿਬ ਦਾ ਜਪ ਕਰਦੇ ਹੋਣਗੇ ਪਤਾ ਹੋਵੇਗਾ। ਇਹ ਸ਼ਲੋਕ ਹੈ। ਜਿਵੇਂ ਉਰਦੂ ਦੀ ਸ਼ਾਇਰੀ ਦੇ ਵਿੱਚ ਕਿੱਤਾ ਹੁੰਦਾ ਹੈ, ਨਜ਼ਮ ਹੁੰਦੀ ਹੈ, ਗਜ਼ਲ ਹੁੰਦੀ ਹੈ, ਰੁਬਾਈ ਹੁੰਦੀ ਹੈ, ਇਸ ਤਰ੍ਹਾਂ ਭਾਰਤ ਦੀਆਂ ਲੋਕਲ ਬੋਲੀਆਂ ਦੇ ਜਿਹੜੀ ਸ਼ਾਇਰੀ ਹੁੰਦੀ ਹੈ, ਕਵਿਤਾ ਹੁੰਦੀ ਹੈ, ਉਹਦੇ ਵਿੱਚ ਛੰਦ ਹੁੰਦੇ ਨੇ, ਸੈਂਕੜੇ ਕਿਸਮਾਂ ਦੇ ਛੰਦ। ਸੈਂਕੜੇ ਕਿਸਮਾਂ ਦੇ ਛੰਦ ਤੁਸੀਂ ਦਸਮ ਗ੍ਰੰਥ ਵਿੱਚ ਦੇਖ ਸਕਦੇ ਹੋ। ਚਾਚਰੀ ਛੰਦ, ਭੁਜੰਗ ਪ੍ਰਯਾਤ ਛੰਦ, ਏਕ ਅੱਖਰੀ ਛੰਦ। ਹੈਰਾਨਗੀ ਆਉਂਦੀ ਹੈ, ਭਾਰਤ ਵਿੱਚ ਜਿਤਨੀ ਛੰਦਾਬੰਦੀ ਹੈ ਕਵਿਤਾ ਦੀ, ਦਸਮ ਗ੍ਰੰਥ ਵਿੱਚ ਸਾਰੀ ਮੌਜੂਦ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਤਨੇ ਛੰਦਾਂ ਦੇ ਵਿੱਚ ਆਪਣੇ ਖਿਆਲਾਂ ਨੂੰ ਉਜਾਗਰ ਕੀਤਾ ਹੈ। ਫੁਨੇ ਛੰਦ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਨੇ, ਗੁਰੂ ਅਰਜਨ ਦੇਵ ਜੀ ਦੇ ਬਹੁਤ ਸਾਰੇ ਹੋਰ ਵੀ ਛੰਦ ਨੇ। ਤੋ ਸ਼ਾਇਰੀ ਕਵਿਤਾ ਦਾ ਇੱਕ ਨਮੂਨਾ ਹੈ ਛੰਦ, ਇੱਕ ਸਵਈਆ ਹੈ, ਇੱਕ ਕਵਿਤਾ ਹੈ, ਦੋਹਾ ਹੈ, ਸ਼ਲੋਕ ਹੈ, ਪਦਾ ਹੈ। ਔਰ ਪਦੇ ਕਈ ਤਰ੍ਹਾਂ ਦੇ, ਦੋ ਪਦੇ, ਤਿਪਦੇ, ਚੌਪਦੇ, ਪੰਚਪਦਾ, ਅਸ਼ਟਪਦੀਆਂ ਤੱਕ। ਇਹ ਸ਼ਾਇਰੀ ਦਾ ਆਪਣਾ ਢੰਗ ਹੈ, ਕਵਿਤਾ ਦਾ ਆਪਣਾ ਢੰਗ ਹੈ। ਆਦ ਸੱਚ ਜੁਗਾਦ ਸੱਚ ਅਗਰ ਕੋਈ ਸ਼ਾਇਰੀ ਦੀ ਮਸ ਰੱਖਦਾ ਹੈ, ਕਵਿਤਾ ਦੀ ਸੂਝ-ਬੂਝ ਰੱਖਦਾ ਹੈ। ਸਿੱਖ ਜਗਤ ਵਿੱਚ ਇੱਕ ਬਹੁਤ ਵੱਡੀ ਕਮਜ਼ੋਰੀ ਹੈ, ਜਿਸ ਚੀਜ਼ ਨੂੰ ਬੰਦਾ ਜਾਣਦਾ ਨਹੀਂ, ਪਤਾ ਨਹੀਂ, ਉਹਦੇ 'ਚ ਵੀ ਗੁੱਥਮ ਗੁੱਥਾ ਹੁੰਦਾ, ਬਹਿਸ ਮੁਬਾਜ਼ਾ ਕਰਦਾ। ਇਹੀ ਕਾਰਨ ਸਿੱਖ ਧਰਮ ਦਾ ਵਿਕਾਸ ਰੁਕ ਗਿਆ, ਪ੍ਰਚਾਰ ਤੇ ਰੁਕਿਆ ਹੋਇਆ ਹੈ, ਕਿਉਂਕਿ ਪ੍ਰਚਾਰ ਕਰਨਾ ਤੇ ਸਿੱਖ ਕੌਮ ਨੂੰ ਆਇਆ ਹੀ ਨਹੀਂ। ਇੱਥੇ ਜਿਸ ਮੁਲਕ ਦੇ ਵਿੱਚ ਰਹਿੰਦੇ ਹੋਣ, ਉੱਥੇ ਵੀ ਆਪਣੀ ਪਹਿਚਾਣ ਨਹੀਂ ਕਰਾ ਸਕੇ ਕਿ ਅਸੀਂ ਸਿੱਖ ਹਾਂ, ਗੁਰੂ ਨਾਨਕ ਦੇ ਸਿੱਖ ਹਾਂ, ਤੇ ਗੁਰੂ ਨਾਨਕ ਨੇ ਆਖਿਆ ਕੀ ਹੈ ਇਹ ਜਗਤ ਨੂੰ ਨਹੀਂ ਦੱਸ ਸਕਿਆ ਸੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇਸ ਮਾਮਲੇ 'ਚ ਅਸੀਂ ਬਿਲਕੁਲ ਪਛੜੇ ਹੋਏ ਹਾਂ, ਬਿਲਕੁਲ ਪਛੜੇ ਹਾਂ। ਨਾ ਖੁਦ ਸਮਝਿਆ, ਨਾ ਜਗਤ ਨੂੰ ਸਮਝਾਇਆ। ਉਂਝ ਤੀਸ ਮਾਰ ਖਾਨ ਬਣਿਆ ਹੋਇਆ ਬਹਿਸ ਮੁਬਾਸੇ ਦੇ ਚ, ਲੜਨ ਦੇ ਝਗੜਨ ਦੇ ਚ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਸ਼ਾਇਰੀ ਦੇ ਅਨੰਤ ਨਮੂਨੇ ਨੇ। ਆਦ ਸੱਚ, ਜੁਗਾਦ ਸੱਚ, ਐ ਵੀ ਸੱਚ, ਨਾਨਕ ਹੋਸੀ ਵੀ ਸੱਚ, ਇਹ ਸ਼ਲੋਕ ਹੈ। ਪਹਿਲਾ ਸ਼ਲੋਕ, ਇਹਨੂੰ ਉਪਕਰਮ ਕਹਿੰਦੇ ਨੇ, ਸ਼ੁਰੂਆਤ ਦੀ ਉਪਮਾ। ਫਿਰ ਇੱਕ ਸ਼ਲੋਕ ਅਖੀਰ ਦੇ ਚ ਹੈ, ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਉਪਸੰਹਾਰ ਹੈ, ਸਮਾਪਤੀ ਦੀ ਉਪਮਾ। ਵਿਚਕਾਰ 38 ਪੌੜੀਆਂ ਨੇ। ਪਹਿਲੀ ਪੌੜੀ ਕਿਹੜੀ ਹੈ? ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖ ਵਾਰ, ਇਹ ਪਹਿਲੀ ਪੌੜੀ ਹੈ। ਸਮਾਪਤ ਕਿੱਥੇ ਹੁੰਦੀ ਹੈ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਮੂਲ ਮੰਤਰ ਨੂੰ, ਇਸ ਮੰਗਲਾਚਰਨ ਨੂੰ ਸਿੱਖ ਜਗਤ ਦੇ ਬਹੁਤੇ ਲੋਕ ਕਹਿੰਦੇ ਨੇ ਪਹਿਲੀ ਪੌੜੀ ਦਾ ਪਾਠ ਕਰ ਲਓ ਜੀ। ਪਹਿਲੀ ਉਹ ਪੌੜੀ ਹੈ ਹੀ ਨਹੀਂ, ਪਹਿਲੀ ਪੌੜੀ ਆਖੀ ਜਾਂਦੀ, ਇਤਨੀ ਵੀ ਸਮਝ ਨਹੀਂ ਹੈ, ਇਤਨਾ ਵੀ ਪਤਾ ਨਹੀਂ, ਪਰ ਉਂਝ ਬਥੇਰੀਆਂ ਡੀਂਗਾਂ ਮਾਰਨਗੇ ਔਰ ਕਹਿਣਗੇ ਨਹੀਂ ਜੀ ਇਹ ਪੜ੍ਹੋ ਨਾ ਲੱਗੇ ਜਪ ਆਦ ਸੱਚ ਜੁਗਾਦ ਸੱਚ। ਕੌਣ ਦੱਸੇ ਜਪ ਤੇ ਬਾਣੀ ਦਾ ਨਾਮ ਹੈ, ਥੱਲੇ ਜਿਹੜੀ ਬਾਣੀ ਹੈ ਆਦ ਸੱਚ ਜੁਗਾਦ ਸੱਚ ਤੇ ਸ਼ਲੋਕ ਹੈ। ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਜੋ ਹੈ ਇਹ ਸ਼ਾਇਰੀ ਦੇ ਚ ਨਹੀਂ ਹੈ, ਕਵਿਤਾ ਦੇ ਚ ਨਹੀਂ ਹੈ। ਜਪਜੀ ਸਾਹਿਬ ਸੰਗੀਤ ਦੇ ਚ ਵੀ ਨਹੀਂ, ਉੱਪਰ ਕੋਈ ਰਾਗ ਵੀ ਨਹੀਂ ਹੈ, ਔਰ ਮੂਲ ਮੰਤਰ ਕਵਿਤਾ ਦੇ ਚ ਵੀ ਨਹੀਂ ਹੈ, ਗੀਤ ਨਹੀਂ ਹੈ। ਕਿਸ ਤਰ੍ਹਾਂ ਇਸ ਦਾ ਗੀਤ ਬਣਾਓਗੇ? ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ। ਇੱਕ ਇੱਕ ਅੱਖਰ ਕਿਸ ਤਰ੍ਹਾਂ ਕਵਿਤਾ ਨਾਲ ਜੋੜੋਗੇ? ਕਵਿਤਾ ਨਹੀਂ ਹੈ, ਸ਼ਾਇਰੀ ਨਹੀਂ। ਤੁਹਾਡੇ ਵਿੱਚੋਂ ਅਗਰ ਕੋਈ ਸ਼ਾਇਰੀ ਦੀ ਮੱਸ ਰੱਖਦਾ, ਕਵਿਤਾ ਨੂੰ ਸਮਝਦਾ ਹੈ, ਇਹ ਕਵਿਤਾ ਨਹੀਂ ਹੈ। ਪਰਮਾਤਮਾ ਦੇ ਜਿਹੜੇ ਬੁਨਿਆਦੀ ਗੁਣ ਨੇ ਜੋ ਗੁਰੂ ਨਾਨਕ ਦੇ ਕੰਠ ਤੋਂ ਨਿਕਲੇ, ਉਹ ਸਿੱਖ ਜਗਤ ਵਿੱਚ ਮੰਗਲਾਚਰਨ ਬਣ ਗਿਆ। ਇਸ ਵਾਸਤੇ ਇਹ ਮੰਗਲਾਚਰਨ ਕਿਧਰੇ ਵੱਡੇ ਰੂਪ ਵਿੱਚ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਗੁਰੂ ਗ੍ਰੰਥ ਸਾਹਿਬ ਦੇ 33 ਦਫਾ ਦਰਜ ਹੈ, ਵੱਡੇ ਰੂਪ ਵਿੱਚ, ਛੋਟੇ ਰੂਪ ਵਿੱਚ ਸੈਂਕੜੇ ਦਫਾ। ਲੇਕਿਨ ਫਿਰ ਵੀ ਜੀ ਕਹਿਣਗੇ ਜੀ ਮੂਲ ਮੰਤਰ ਪੜ੍ਹੋ, ਜਪ ਆਦ ਸੱਚ ਜੁਗਾਦ ਸੱਚ, ਸੰਤ ਜੀ ਮਹਾਰਾਜ ਕਹਿੰਦੇ ਨੇ। ਤੇ ਜੇ ਹੁਣ ਸੰਤ ਜੀ ਮਹਾਰਾਜ ਨੂੰ ਵਿਆਕਰਣ ਦਾ ਨਹੀਂ ਪਤਾ, ਗ੍ਰਾਮਰ ਦਾ ਨਹੀਂ ਪਤਾ, ਤੇ ਸ਼ਾਇਰੀ ਨੂੰ ਨਹੀਂ ਸਮਝਦੇ, ਤੇ ਸਿਰਫ ਬਾਣਾ ਸੰਤ ਹੈ, ਸਿਰਫ ਚਾਰ ਕੱਪੜੇ ਸੰਤ ਨੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਸੰਤ ਨੂੰ ਸਿਰਫ ਸੰਤ ਸਮਝ ਸਕਦਾ, ਦੂਸਰਾ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ, ਕੀ ਪਤਾ ਹੈ? ਭਾਵੇਂ ਜਵਾਨ ਉਸ ਦੇ ਸਾਹਮਣੇ ਨੇ। ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ, ਜਵਾਨੀ ਦੀ ਉਮੰਗ ਕੀ ਹੈ, ਜਵਾਨੀ ਦੀ ਤਰੰਗ ਕੀ ਹੈ, ਜਵਾਨੀ ਦੇ ਜਜ਼ਬਾਤ ਕੀ ਨੇ, ਜਵਾਨ ਦੀ ਚਾਹਤ ਕੀ ਹੈ। ਇੱਕ ਮਾਸੂਮ ਬੱਚੇ ਨੂੰ ਕੀ ਪਤਾ, ਭਾਵੇਂ ਜਵਾਨ ਉਸ ਦੇ ਸਾਹਮਣੇ ਬੈਠੇ ਨੇ। ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ। ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ ਹੈ, ਭਾਵੇਂ ਬੁੱਢੇ ਉਸ ਦੇ ਸਾਹਮਣੇ ਨੇ। ਬੁਢੇਪੇ ਦੀ ਕਮਜ਼ੋਰੀ ਕੀ ਹੈ, ਬੁਢੇਪੇ ਦੀ ਮਜਬੂਰੀ ਕੀ ਹੈ, ਬੁਢੇਪੇ ਦੀ ਮਹਾਨਤਾ ਕੀ ਹੈ, ਬੁਢੇਪੇ ਦੀ ਖਾਸੀਅਤ ਕੀ ਹੈ, ਬੁਢੇਪੇ ਦੀ ਸਿਆਣਪ ਕੀ ਹੈ, ਇੱਕ ਜਵਾਨ ਨੂੰ ਕੀ ਪਤਾ, ਭਾਵੇਂ ਬੁੱਢੇ ਉਸ ਦੇ ਸਾਹਮਣੇ ਨੇ। ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ, ਉਂਝ ਨਹੀਂ ਪਤਾ ਚੱਲਦਾ। ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ, ਉਂਝ ਨਹੀਂ ਪਤਾ ਚੱਲਦਾ। ਔਰ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ, ਭਾਵੇਂ ਸੈਂਕੜੇ ਲਾਸ਼ਾਂ ਉਸਨੇ ਵੇਖੀਆਂ, ਭਾਵੇਂ ਸੈਂਕੜੇ ਦਫਾ ਸ਼ਮਸ਼ਾਨ ਘਾਟ ਦੇ ਵਿੱਚ ਗਿਆ ਹੋਵੇ, ਭਾਵੇਂ ਸੈਂਕੜੇ ਮੁਰਦਿਆਂ ਨੂੰ ਉਸਨੇ ਇਸ਼ਨਾਨ ਕਰਾਇਆ ਹੋਵੇ, ਭਾਵੇਂ ਮੋਢੇ ਤੇ ਉਸਨੇ ਲਾਸ਼ਾਂ ਚੁੱਕੀਆਂ ਹੋਣ, ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੈ? ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੈ, ਉਂਝ ਨਹੀਂ ਪਤਾ ਚੱਲਦਾ।
ਅੱਗੇ ਦਾ ਕੁਝ ਪਤਾ ਨਹੀਂ, ਅਗਲੀ ਕਿਛ ਖਬਰ ਨਾ ਪਾਏ, ਅੱਗੇ ਦਾ ਨਹੀਂ ਪਤਾ ਹੁੰਦਾ। ਬੱਚੇ ਤੋਂ ਜਵਾਨੀ ਅੱਗੇ ਹੈ, ਅੱਗੇ ਦੀ ਕੋਈ ਸਮਝ ਨਹੀਂ ਹੈ। ਜਵਾਨ ਤੋਂ ਬੁਢੇਪਾ ਅੱਗੇ ਹੈ, ਅੱਗੇ ਦੀ ਕੋਈ ਸਮਝ ਨਹੀਂ ਹੈ। ਔਰ ਬੁੱਢੇ ਤੋਂ ਮੌਤ ਅੱਗੇ ਹੈ, ਅੱਗੇ ਦੀ ਕੋਈ ਸਮਝ ਨਹੀਂ ਹੈ। ਅਗਲੀ ਕਿਛ ਖਬਰ ਨਾ ਪਾਏ, ਅੱਗੇ ਦਾ ਕੋਈ ਬੋਧ ਨਹੀਂ ਹੈ, ਅੱਗੇ ਦੀ ਕੋਈ ਸਮਝ ਨਹੀਂ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ, ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ, ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੈ। ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕੀ ਹੈ, ਉਂਝ ਨਹੀਂ, ਉਂਝ ਨਹੀਂ। ਤੇ ਜਦ ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕੀ ਹੈ, ਤਾਂ ਫਿਰ ਸੰਤ ਦੀ ਸੰਤ ਹੀ ਪਹਿਚਾਣ ਕਰ ਸਕਦਾ, ਦੂਸਰਾ ਨਹੀਂ ਕਰ ਸਕਦਾ। ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਜਿਤਨਾ ਉੱਚਾ ਕੋਈ ਹੈ ਉਤਨਾ ਹੀ ਉੱਚਾ ਕੋਈ ਹੋਏ ਤਾਂ ਉਸ ਨੂੰ ਸਮਝੇਗਾ, ਵਰਨਾ ਨਹੀਂ। ਉੱਚੇ ਨੂੰ ਉੱਚਾ ਸਮਝੇਗਾ, ਦੂਜਾ ਨਹੀਂ ਸਮਝ ਸਕਦਾ। ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਪਰਮਾਤਮਾ ਨੂੰ ਵੀ ਕੌਣ ਸਮਝੇਗਾ? ਜੋ ਪਰਮਾਤਮਾ ਜੈਸਾ ਹੋ ਜਾਏ, ਪਰਮਾਤਮਾ ਜੈਸਾ ਸੁਭਾਅ ਹੋ ਜਾਏ। ਪਰਮਾਤਮਾ ਜੈਸਾ ਸਰੂਪ ਨਹੀਂ, ਸਰੂਪ ਤੇ ਹੋ ਹੀ ਨਹੀਂ ਸਕਦਾ। ਸਰੂਪ ਤੇ ਸਾਰਾ ਬ੍ਰਹਿਮੰਡ ਪਰਮਾਤਮਾ ਦਾ ਸਰੂਪ ਹੈ।